ਤੁਸੀਂ ਔਰ ਅਸੀਂ ਇੱਕ ਟੀਮ ਦੀ ਤਰ੍ਹਾਂ ਕੰਮ ਕਰਦੇ ਹਾਂ। ਜਦ ਤੁਸੀਂ ਸਾਡੇ ਵੀਡੀਓ ਸਾਂਝੇ ਕਰਦੇ ਹੋ ਤਾਂ ਕਮਲਜੀਤ ਲੁਧਿਆਣੇ ਤੋਂ ਆਇਆ, ਇਹੋ ਜਿਹੇ ਵੀਰ ਹੈ ਨਾ, ਆਪਣੇ ਪਿਤਾ ਜੀ ਨੂੰ ਸੱਚੀਓ ਬੜਾ ਪਿਆਰ ਕਰਦਾ ਹੈ। ਜਿਹਨੂੰ ਲੋੜ ਹੁੰਦੀ ਹੈ ਨਾ, ਉਹ ਬਾਰ-ਬਾਰ ਫੋਨ ਕਰਦਾ। ਲੋਕ ਸਾਨੂੰ ਕਹਿੰਦੇ ਅਸੀਂ ਫੋਨ ਨਹੀਂ ਚੱਕ ਪਾਉਂਦੇ। ਸਵੇਰ ਦੇ 12 ਵਜੇ ਹੈ ਔਰ ਯਕੀਨ ਕਰੋ, ਸਵੇਰੇ 7 ਵਜੇ ਤੋਂ ਹੁਣ ਤੱਕ 150 ਕਾਲਾਂ ਤੋਂ ਉੱਪਰ ਹੋ ਚੁੱਕੀਆਂ। ਤਾਂ ਹੀ ਅਸੀਂ ਜਲਦੀ ਜਲਦੀ ਗੱਲ ਕਰਦੇ ਹਾਂ, ਤਾਂ ਹੀ ਅਸੀਂ ਕਾਲਾਂ ਚੱਕ ਨਹੀਂ ਪਾਉਂਦੇ, ਵੇਟਿੰਗ ਆਉਂਦੀ ਰਹਿੰਦੀ ਹੈ। ਅਸੀਂ ਵੀ ਇਨਸਾਨ ਹੈ, ਇਸ ਗੱਲ ਨੂੰ ਜ਼ਰੂਰ ਸਮਝਿਓ। ਕਮਲਜੀਤ, ਪਿਛਲੀ ਵਾਰ ਪੂਰਾ 1 ਸਾਲ ਤੋਂ ਉੱਪਰ ਹੋ ਗਿਆ, ਤੁਸੀਂ ਆਕਸੀਜਨ ਕੰਸਨਟ੍ਰੇਟਰ ਦੀ ਮਸ਼ੀਨਾਂ ਲੈ ਕੇ ਗਏ ਸੀ। ਇਹ 1.25 ਲੱਖ ਰੁਪਏ ਦੀ ਇੱਕ ਮਸ਼ੀਨ ਪੈਂਦੀ ਹੈ। ਪਿਤਾ ਜੀ ਦੀ ਹਾਲਤ ਦੇ ਵਿੱਚ ਕੀ ਬਦਲਾਅ ਆਇਆ?
ਵੀਰੇ ਜੀ, ਤੁਸੀਂ ਮਸ਼ੀਨ ਕੰਸੀਡਰੇਟਰ ਮੈਨੂੰ ਹੈਲਪ ਕੀਤੀ ਨਾ, ਉਹ 0% ਤੋਂ 70% ਰਿਕਵਰੀ ਕਰ ਗਿਆ।
70%?
ਹਾਂ, 60 ਤੋਂ 70% ਆਪੇ ਲੈਟਰਿੰਗ ਬਾਥਰੂਮ, ਜੇ ਮੈਂ ਨਹੀਂ ਘਰੇ ਹੁੰਦਾ, ਮੈਂ ਘਰ 'ਚ ਇਕੱਲਾ ਵਾਂ, ਮੈਂ ਤੇ ਮੇਰੇ ਫਾਦਰ ਹੈ। ਜੇ ਮੈਂ ਘਰ 'ਚ ਇਕੱਲਾ ਹੁੰਦਾ ਤਾਂ ਉਹ ਲੈਟਰਿੰਗ ਬਾਥਰੂਮ ਨਹਾ ਕੇ ਆਕਸੀਜਨ ਕੰਸੀਡਰੇਟਰ ਦੀ ਹੈਲਪ ਲੈ ਲੈਂਦੇ ਆ ਤੇ ਉਹਨਾਂ ਦੀ ਸੈਚੂਰੇਸ਼ਨ ਫਿਰ 85 ਤੋਂ ਉੱਪਰ ਚਲੀ ਜਾਂਦੀ ਆ।
ਬਹੁਤ ਵਧੀਆ। ਮੇਰੇ ਕੌੜੇ ਸ਼ਬਦਾਂ ਤੇ ਨਾ ਜਾਇਓ, ਮੈਂ ਇੱਕ ਗੱਲ ਜ਼ਰੂਰ ਪੁੱਛਣਾ ਚਾਹੁੰਦਾ। ਮੈਨੂੰ ਤਾਂ ਯਾਦ ਆ ਗਿਆ, ਤੁਸੀਂ ਸਾਲ ਪਹਿਲਾਂ ਲੈ ਕੇ ਗਏ ਸੀ ਜਦ।
ਨਹੀਂ ਜੀ, ਵੱਧ ਟਾਈਮ ਹੋ ਗਿਆ।
ਵੱਧ ਟਾਈਮ ਹੋ ਗਿਆ।
10 ਜੂਨ ਨੂੰ ਲੈ ਕੇ ਗਿਆ ਸੀ।
ਕਿਉਂਕਿ ਇਹ ਉਹ ਕਲਯੁਗੀ ਸਮਾਂ ਹੈ ਜਿੱਥੇ ਬੱਚੇ ਆਪਣੇ ਮਾਂ-ਪਿਓ ਨੂੰ ਲਗਾਤਾਰ ਛੱਡ ਰਹੇ ਨੇ, ਮਰਨ ਨੂੰ ਛੱਡ ਰਹੇ ਹੈ। ਮੈਂ ਦੇਖਿਆ ਤੁਸੀਂ ਆਪਣੇ ਪਿਤਾ ਜੀ ਨੂੰ ਬੜਾ ਪਿਆਰ ਕਰਦੇ ਹੋ, ਇਹ ਇੰਨਾ ਰਿਸ਼ਤਿਆਂ 'ਚ ਨਿਗੂੜਤਾ ਕਿਵੇਂ ਹੈ?
ਵੀਰੇ, ਮਤਲਬ ਕਿ ਮੇਰਾ ਪੂਰਾ ਘਰ, ਮੇਲਾ ਮੈਂ ਜਦੋਂ ਛੋਟਾ ਸੀ, ਮੇਰੇ ਮਦਰ ਪੂਰੇ
ਬੱਚੇ ਪਰਵਾਹ ਨਹੀਂ ਕਰ ਰਹੇ ਅੱਜ ਕੱਲ੍ਹ, ਮਾਂ-ਬਾਪ ਰੁਲਦੇ ਫਿਰ ਰਹੇ, ਮਰ ਰਹੇ ਨੇ।
ਆਂਢ ਗੁਆਂਢ ਦੇ ਵਿੱਚ ਵੀ ਸੱਚਾਈ ਆ ਜੀ, ਹਾਲੇ 4 ਦਿਨਾਂ ਦੀ ਗੱਲ ਆ, ਉਹਨਾਂ ਨੇ ਨਹੀਂ ਪੁੱਛਿਆ।
ਇਹ ਗੱਲ ਗੌਰ ਕਰ ਚੁੱਕੇ ਹੋ, ਇਸੇ ਕਲਯੁਗੀ ਸਮੇਂ ਦੇ ਵਿੱਚ ਐਦਾਂ ਦੇ ਪੁੱਤਰ ਵੀ ਹੈਗੇ ਆ ਨਾ।
ਹੁਣ ਵੀਰੇ, ਜੇ ਤੁਸੀਂ ਨਾ ਮੇਰੀ ਹੈਲਪ ਕੀਤੀ ਕੰਸੀਡਰੇਟਰ ਦੀ, ਉਹ ਰਿਕਵਰੀ ਕਰ ਗਏ। ਜੇ ਤਾਂ ਉਦੋਂ ਹੀ ਕੁਝ ਹੋ ਜਾਂਦਾ ਤਾਂ ਠੀਕ ਸੀਗਾ, ਜੇ ਅਗਰ ਹੁਣ ਕੰਸੀਡਰੇਟਰ ਮੈਂ ਨਹੀਂ ਦਿੰਦਾ ਤਾਂ ਉਹ ਮੇਰੀ ਸਾਰੀ ਮਿਹਨਤ ਬੇਕਾਰ ਚਲ ਜਾਣੀ ਹੈ ਜੀ। ਮਤਲਬ ਕਿ ਜੇ ਕੰਸੀਡਰੇਟਰ ਨਹੀਂ ਲਗਾਉਂਦੇ ਨਾ ਹੁਣ ਆਪਾਂ, ਤਾਂ ਸੈਚੂਰੇਸ਼ਨ 85 ਆਂਦੀ ਰਹਿੰਦੀ ਆ ਇਦਾਂ, ਮਤਲਬ ਨੋਰਮਲੀ। ਤਾਂ ਜੇ ਆਪਾਂ ਆਕਸੀਜਨ ਕੰਸੀਡਰੇਟਰ ਆਕਸੀਜਨ ਨਹੀਂ ਦਿੰਦੇ ਤਾਂ ਉਹ ਨੀਚੇ ਆਂਦੀ ਆਂਦੀ 60 ਤੇ 60 ਤੇ ਰਹਿ ਜਾਂਦੀ ਆ, ਤੇ ਉਸ ਤੋਂ ਬਾਅਦ ਰਿਕਵਰੀ ਕਰਨੀ ਬੜੀ ਔਖੀ ਆ। ਮੇਰੀ ਲੈਟਰਿੰਗ ਬਾਥਰੂਮ ਚੱਕਿਆ ਸਾਰਾ ਬੇਕਾਰ ਜਾਣਾ ਜੀ ਫੇਰ ਤਾਂ, ਨਹੀਂ ਤਾਂ ਜੇ ਪਹਿਲਾਂ ਹੀ ਕੁਝ ਹੋ ਜਾਂਦਾ ਤਾਂ ਗੱਲ ਵੱਖਰੀ ਸੀ, ਲੇਕਿਨ
ਯਕੀਨ ਕਰੋ, ਇਸ ਸੇਵਾ ਦੇ ਮੁੱਲ ਬੜੇ ਪੈਂਦੇ ਆ, ਲੇਕਿਨ ਲੌਂਗ ਟਰਮ ਦੇ ਵਿੱਚ ਪੈਂਦੇ ਆ। ਠੀਕ ਹੈ, ਜੇ ਆਪਾਂ ਪ੍ਰਮਾਤਮਾ ਤੇ ਸੱਚੀਓ ਯਕੀਨ ਕਰਦੇ ਆ, ਆਪਾਂ
ਮੈਨੂੰ ਯਕੀਨ ਨਹੀਂ ਸੀਗਾ ਜੀ, ਲੇਕਿਨ ਮੇਰੀ ਲੁਧਿਆਣੇ, ਸਭ ਤੋਂ ਵੱਡੀ ਗੱਲ ਮੈਂ ਕਹਿਣੀ ਚਾਹੁੰਦਾ ਵੀ ਮੇਰੀ ਲੁਧਿਆਣੇ ਚੋਂ ਆਇਆ ਮੈਂ, ਬੱਸ ਸਟੈਂਡ ਦੇ ਕੋਲੇ ਮੇਰਾ ਘਰ ਆ, ਬਹੁਤ ਵੱਡਾ ਏਰੀਆ, ਕਿਸੇ ਨੇ ਮੇਰੀ ਇੱਥੇ ਹੈਲਪ ਨਹੀਂ ਕੀਤੀ, ਕਿਸੇ ਨੇ ਫੋਨ ਨਹੀਂ ਚੱਕਿਆ, ਕੋਈ ਕਹਿੰਦਾ ਕੋਈ ਗੱਲ ਨਹੀਂ, ਪਤਾ ਕਰਕੇ ਦੱਸਦੇ ਆ ਜੀ। ਇੱਕ ਦੋ ਹੋਰ ਵੀ ਹੈਗੇ ਆ ਸਿਵਲ ਹਸਪੀਟਲ ਦੇ ਵਿੱਚ, ਉਹਨਾਂ ਦਾ ਨਾਮ ਸੀਗਾ ਏਕ ਨੂਰ।
ਮੈਂ ਸਮਝ ਗਿਆ। ਹਾਂ, ਮੈਂ ਸਮਝ ਗਿਆ ਕਿਹੜੀ ਸੰਸਥਾਵਾਂ ਨੇ।
ਠੀਕ ਆ। ਤੇ ਉਹ ਕਹਿੰਦਾ ਸਾਡੇ ਪਹਿਲਾਂ ਫੋਨ ਚੱਕਿਆ ਇੱਕ ਨੇ, ਦੂਜਾ ਕਹਿੰਦਾ ਤੇ ਉਹਨੇ ਦੂਸਰੇ ਨੂੰ ਕਾਲ ਦੇਤੀ ਵੀ ਆਹ ਨੰਬਰ ਤੇ ਕਰ ਲਾ। ਉਹਨੂੰ ਕੀਤਾ, ਪਹਿਲਾਂ ਕਹਿੰਦਾ ਮੈਂ ਕਰਦਾ ਕਰਦਾ ਮੇਰਾ 2 ਘੰਟੇ ਵੇਸਟ ਕਰਾ ਤੇ ਮੈਂ ਉੱਥੇ ਗਿਆ ਵੀ, ਤੇ ਬਾਅਦ ਚ ਉਹਨਾਂ ਨੇ ਮੇਰਾ ਨੰਬਰ ਹੀ ਬਲੌਕ 'ਚ ਪਾਤਾ ਵੀ ਤੁਸੀਂ ਨਾ ਦਿਓ ਮੈਨੂੰ ਕੰਸੀਡਰੇਟਰ, ਇਹ 'ਚ ਕਿਹੜੀ ਕੋਈ ਵੱਡੀ ਗੱਲ ਆ। ਤੇ ਉਹਨਾਂ ਨੇ ਮੇਰਾ ਨੰਬਰ ਹੀ ਬਲੌਕ 'ਚ ਪਾਤਾ ਤੇ ਮੈਂ ਇੱਥੇ 100 ਕਿਲੋਮੀਟਰ ਦੂਰ ਆਇਆ ਤੇ ਭਾਜੀ ਨੇ ਮੇਰਾ ਘਰ ਤੱਕ ਨਹੀਂ ਦੇਖਿਆ ਹੈਗਾ ਵੀ ਮੈਂ ਕੌਣ ਹੈਗਾ, ਕਿੱਥੋਂ ਆਇਆ। ਤੇ ਉਹਨਾਂ ਨੇ ਮੇਰੀ ਕੰਸੀਡਰੇਟਰ ਦੀ ਦੂਸਰੀ ਵਾਰੀ ਮੇਰੀ ਹੈਲਪ ਕਰਨ ਲੱਗੇ ਆ ਜੀ। ਵੀ ਸ਼ਾਇਦ ਹੀ ਇਦਾਂ ਦਾ ਕੋਈ ਇਨਸਾਨ ਦੁਨੀਆ ਤੇ ਬਹੁਤ ਘੱਟ ਹੁੰਦੇ ਆ ਵੀਰ ਜੀ, ਸਵਰਨ ਵੀਰ ਜੀ ਵਰਗੇ।
waheguru ਸ਼ੁਕਰ।
1.25 ਲੱਖ ਰੁਪਏ ਦੀ ਮਸ਼ੀਨ ਹੈ, ਦੋ ਮਸ਼ੀਨਾਂ 2.5 ਲੱਖ ਰੁਪਏ ਦੇ ਹੋ ਗਏ। ਮੇਰੀ ਸਿਰਫ ਸ਼ਕਲਾਂ ਹੁੰਦੀ ਹੈ, ਉਸ ਅਕਾਲ ਪੁਰਖ ਦੀ ਸੰਗਤ ਹੈ ਜਿਹੜੀ ਸਾਰੀ ਇਹ ਸੇਵਾਵਾਂ ਕਰਦੀ ਹੈ। ਮੇਰਾ ਨੰਬਰ ਜਿਹੜਾ ਪਰਸਨਲ ਨੰਬਰ ਹੈ ਨਾ, ਪਬਲਿਕ ਡੋਮੇਨ ਦੇ ਵਿੱਚ ਹੈ, ਸਾਰੇ ਵੀਡੀਓਜ਼ ਦੇ ਵਿੱਚ ਚੱਲਦਾ ਹੈ, ਹਰ ਜਗ੍ਹਾ ਵੈਬਸਾਈਟ ਤੋਂ ਲੈ ਕੇ ਹਰ ਕੋਈ ਸਿੱਧਾ ਅਪਰੋਚ ਕਰ ਸਕਦਾ ਹੈ। ਮੈਂ ਦੇਖਿਆ ਬਹੁਤ ਵੱਡੀ ਵੱਡੀ ਸੰਸਥਾਵਾਂ ਨੇ ਜਿਨ੍ਹਾਂ ਦੇ ਅਹੁਦੇਦਾਰਾਂ ਤੱਕ ਤੁਸੀਂ ਪਹੁੰਚ ਨਹੀਂ ਕਰ ਸਕਦੇ, ਹੈ ਨਾ?
ਨਹੀਂ ਕਰ ਸਕਦੇ।
ਪਹੁੰਚ ਨਹੀਂ ਹੈਗੀ। ਮੇਰਾ ਨੰਬਰ ਹਰ ਜਗ੍ਹਾ ਅਵੇਲੇਬਲ ਹੈ, ਮੈਨੂੰ ਹਰ ਕੋਈ ਕਾਲ ਕਰ ਸਕਦਾ ਹੈ। ਪਲੀਜ਼ ਮੇਰੀ ਮਜਬੂਰੀ ਸਮਝਿਆ ਕਰੋ, ਮੈਂ ਵੀ ਇਨਸਾਨ ਹਾਂ, ਮੇਰਾ ਵੀ ਬਿਜ਼ਨਸ ਵੀ ਘਰ ਪਰਿਵਾਰ ਹੈ, ਤਾਂ ਹੀ ਮੈਂ ਫੋਨ ਤੇ ਜਲਦੀ ਜਲਦੀ ਗੱਲ ਕਰਦਾ ਹੁੰਦਾ, ਘੱਟ ਗੱਲ ਕਰਦਾ ਮੈਂ ਤਾਂ ਕਰਕੇ, ਹੈ ਨਾ, ਤੁਸੀਂ ਸਮਝ ਸਕਦੇ ਹੋ ਤੁਸੀਂ। ਮੈਨੂੰ ਫੋਨ ਬਹੁਤ ਵੱਜਦੇ ਮੈਨੂੰ, 200-200, 250-250 ਫੋਨ ਰੋਜ਼ ਵੱਜਦੇ ਆ।
ਪਤਾ ਵੀਰ ਜੀ, ਨਹੀਂ ਟਾਈਮ
ਪਲੀਜ਼ ਸਾਡੇ ਨਾਲ ਕੋਆਪਰੇਟ ਕਰਿਆ ਕਰੋ। ਜਿਹਨੂੰ ਅਸਲ 'ਚ ਮਰੀਜ਼ ਦੇ ਲਈ ਇਲਾਜ ਕਰਾਉਣਾ ਹੁੰਦਾ ਨਾ, ਉਹ ਇਕੱਲੇ ਫੋਨ ਨਹੀਂ ਕਰਦਾ, ਉਹ ਇੱਥੇ ਆ ਜਾਂਦਾ ਹੈ। ਪੇਸ਼ੈਂਟ ਭਰੇ ਪਏ ਨੇ ਅੰਦਰ, ਇਹ ਆਏ ਨੇ, ਇਹਨਾਂ ਨੇ ਇਲਾਜ ਕਰਾਇਆ, ਠੀਕ ਹੋਏ ਨੇ। ਮੈਂ ਸੱਚੀ ਦੱਸ ਰਿਹਾ, ਤਰਨ ਤਾਰਨ ਤੋਂ ਜਵਾਨ ਮੁੰਡਾ 16 ਸਾਲ ਦਾ ਲੈ ਕੇ ਆਇਆ ਔਰ ਇੱਥੇ ਭੈਣਾਂ ਨੇ ਦੱਸਿਆ ਕੱਲ ਉਹ ਬਿਨਾਂ ਵਾਕਰ ਤੋਂ, ਬਿਨਾਂ ਸਟਿੱਕ ਤੋਂ ਤੁਰਨ ਲੱਗ ਗਿਆ। ਬੈੱਡ ਤੇ ਪਿਆ ਸੀ, ਹਲੇ ਆਏ ਹੋਏ ਸਿਰਫ 10 ਦਿਨ ਹੋਏ ਨੇ। ਜਿਹਨੇ ਇਲਾਜ ਕਰਾਉਣਾ ਨਾ, ਉਹ ਇੱਥੇ ਆਉਂਦੇ ਨੇ। ਕਿੱਥੇ ਖੜੇ ਆ, ਲੋਕ ਬਾਰ-ਬਾਰ ਪੁੱਛਦੇ ਨੇ। ਯਾਰ ਤੁਸੀਂ ਆ Serve Humanity Serve God ਲਿਖੋ ਗੂਗਲ ਤੇ, ਆ ਸਕਰੀਨਸ਼ਾਟ ਖਿੱਚ ਲਓ, ਸਾਡੀ ਸਾਰੀ ਲੋਕੇਸ਼ਨ ਖੁੱਲ ਜਾਂਦੀ ਹੈ। ਨੰਬਰ ਸਾਡੇ ਥੱਲੇ ਚੱਲ ਰਹੇ ਹੁੰਦੇ ਆ। ਪਿੰਡ ਮਦਨਹੇੜੀ, ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ। ਪਲੀਜ਼ ਤੁਸੀਂ ਇੱਥੇ ਆ ਕੇ ਇਲਾਜ ਕਰਵਾ ਸਕਦੇ ਹੋ। ਇਕੱਲੇ ਫੋਨ ਨਾ ਕਰੋ, ਆਪਣੇ ਮੈਡੀਕਲ ਰਿਕਾਰਡ ਚੱਕੋ, ਆ ਜਾਓ। 10 ਔਰ 2 ਵਜੇ ਦੇ ਵਿੱਚ ਡਾਕਟਰ ਸਾਹਿਬ ਇੱਥੇ ਬੈਠੇ ਹੁੰਦੇ ਆ, ਤੁਸੀਂ ਚੈੱਕ ਕਰਾਓ ਆ ਕੇ। ਇਕੱਲੇ ਫੋਨ ਨਾ ਕਰਦੇ ਰਹੋ। ਜਿਹਨੂੰ ਆਕਸੀਜਨ ਕੰਸਨਟ੍ਰੇਟਰ ਦੀ ਲੋੜ ਹੁੰਦੀ ਨਾ, ਉਹ ਵੀ ਫੋਨ ਕਰਦੇ ਆ, ਆਉਂਦੇ ਨੇ। ਇਹ ਵੀਰ ਨੇ, ਮੈਂ ਹਾਲਾਂਕਿ ਥੋੜਾ ਜਿਹਾ ਰੂਡ ਵੀ ਹੋ ਜਾਂਦਾ, ਥੋੜਾ ਜਿਹਾ ਮੈਨੂੰ ਸਖਤੀ ਕਰਨੀ ਪੈਂਦੀ ਹੈ ਨਾ, ਹਰ ਤਰ੍ਹਾਂ ਦੇ ਲੋਕ ਆਉਂਦੇ, ਲੋਕ ਠੱਗ ਵੀ ਆਉਂਦੇ ਆ ਨਾ।
ਪਰ ਵੀਰ ਜੀ, ਸਾਨੂੰ ਪਤਾ ਲੱਗ ਜਾਂਦਾ ਸਖਤੀ, ਠੀਕ ਆ, ਤੁਸੀਂ ਸਖਤੀ ਕਰਕੇ, ਮੇਰੇ ਕਿਹੜਾ ਮੱਥੇ ਤੇ ਲਿਖਿਆ ਹੋਇਆ ਵੀ ਮੈਂ ਕਿੱਦਾਂ ਸਹੀ ਆ ਜਾਂ ਗਲਤ ਹੈ, ਲੇਕਿਨ ਤੁਸੀਂ ਸਰ ਜੀ ਜੋ ਕਿ ਮਤਲਬ ਮੇਰੀ ਹੈਲਪ ਕੀਤੀ ਨਾ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਵੀਰੇ, ਵੀ ਦੋ ਵਾਰੀ ਤੁਸੀਂ ਮੇਰੀ ਹੈਲਪ ਕਰਤੀ।
ਸਾਡਾ ਇਹੀ ਮਕਸਦ ਹੁੰਦਾ ਕਿ ਜੈਨੂਅਨ ਲੋਕਾਂ ਕੋਲ ਜਾਵੇ, ਹੈ ਨਾ, ਕੋਈ ਲੈ ਲੈ ਜਾ ਕੇ ਵੇਚ ਨਾ ਦੇਵੇ, ਕੋਈ ਠੱਗੀ ਨਾ ਮਾਰੇ, ਹੈ ਨਾ।
ਵੀਰੇ, ਸਾਫ ਦਾ ਅਸੀਂ ਸਾਫ ਰੱਖਿਆ ਹੋਇਆ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਕੁਛ ਟੁੱਟਿਆ ਨਹੀਂਗਾ, ਲੇਕਿਨ ਇਹ ਨਾ ਪਹਿਲਾਂ ਇਹਦੇ ਵਿੱਚੋਂ ਆਵਾਜ਼ ਆਣੀ, ਗੜਰ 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 ਦੀ ਆਵਾਜ਼ ਆਣੀ ਫਿਲਟਰਾਂ ਦੇ ਵਿੱਚੋਂ।
ਤੁਹਾਡੇ ਕੋਲ ਵੀ ਵੀਡੀਓ ਸਾਂਝਾ ਕੀਤਾ ਹੋਇਆ ਪਹੁੰਚਿਆ ਸੀ ਕੋਈ, ਤਾਂ ਹੀ ਤੁਸੀਂ ਸਾਡੇ ਕੋਲ ਆਏ ਹੋ?
ਵੀਰੇ, ਜਿਹੜੇ ਹਸਪੀਟਲ ਦੇ ਵਿੱਚ ਮੈਂ ਜਾਂਦਾ ਸੀ ਨਾ, ਪੈਰ ਧਰਨ ਦੇ ਹੀ ਉੱਥੇ 30 ਤੋਂ 40 ਹਜ਼ਾਰ ਰੁਪਏ ਲੈਂਦੇ ਸੀ। ਆਕਸੀਜਨ ਦੀ ਫੈਲ ਮੇਰੇ ਕੋਲ ਹੈ ਨਹੀਂ ਸੀ ਪ੍ਰਬੰਧ। ਤੇ ਉੱਥੇ ਹੀ ਮੈਨੂੰ ਉਹ ਅੰਦਰ ਕਿਸੇ ਨੇ ਮੇਰੇ ਤੇ ਤਰਸ ਕੀਤਾ, ਉਹ ਕਹਿੰਦਾ, "ਯਾਰ, ਇਦਾਂ ਤਾਂ ਤੂੰ ਸਾਰਾ ਕੁਝ ਵਿਕ ਜੂਗਾ ਤੇਰਾ, ਬਈ ਤੁਹਾਡੀ ਵੀਡੀਓ ਉਹਨੇ ਮੈਨੂੰ ਦਿਖਾਈ ਵੀ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ।" ਤੇ ਫਿਰ ਮੈਂ ਵੀਰ ਜੀ ਨਾਲ 10 ਜੂਨ 23 ਦੇ ਵਿੱਚ ਕੰਟੈਕਟ ਕੀਤਾ, 9, 8 ਜੂਨ ਨੂੰ, ਤੇ 10 ਜੂਨ ਨੂੰ ਮੈਨੂੰ ਵੀਰ ਜੀ ਨੇ ਕੰਸਨਟ੍ਰੇਟਰ ਦੇਤਾ ਸੀ, ਤੇ ਜਿਹਦੇ ਨਾਲ ਮੇਰਾ ਫਾਦਰ ਨੇ, ਪੇਸ਼ੈਂਟ ਨੇ ਜਿਹੜੇ, ਤੇ ਉਹ ਅੱਜ ਵੀ ਪੂਰੇ ਤੰਦਰੁਸਤ ਆ, ਵੀ ਉਹਨਾਂ ਨੂੰ ਕੋਈ ਵੀਰ ਜੀ ਦੇਖ ਲੈਣਗੇ, ਕੋਈ ਕਹਿ ਨਹੀਂ ਸਕਦਾ ਵੀ ਇਹ ਲੰਗਸ ਦੇ ਪੇਸ਼ੈਂਟ ਨੇ।
ਸੰਗਤ ਜੀ, ਆਪਣੇ ਵੀਡੀਓ ਸ਼ੇਅਰ ਕਰਨ ਦੀ ਵੈਲਿਊ ਜ਼ਰੂਰ ਸਮਝਿਓ ਨਾ। ਤੁਹਾਡਾ ਕੁਝ ਜਾਣਾ ਨਹੀਂ, ਲੇਕਿਨ ਕਮਲਜੀਤ ਵਰਗੇ ਬਹੁਤ ਸਾਰੇ ਵੀਰ ਭੈਣਾਂ ਨੂੰ ਇਹਨਾਂ ਆਕਸੀਜਨ ਮਸ਼ੀਨਾਂ ਦੀ ਲੋੜ ਹੁੰਦੀ ਹੈ।
ਵੀਰੇ, ਮੇਰਾ 6 ਲੱਖ ਰੁਪਏ ਸਾਡੇ, ਮੇਰਾ ਗਰੀਬ ਬੰਦਾ, ਲੇਕਿਨ ਜਿੰਨਾ ਕੁ ਵੀ ਸੀਗਾ ਕੁਛ ਮੇਰੇ ਮਤਲਬ ਕਿ ਸੋਨਾ ਸੀਗਾ, ਜਿਹੜੇ 3 ਕੁ ਲੱਖ ਦਾ ਸੋਨਾ ਵੇਚਿਆ ਤੇ 3 ਲੱਖ ਰੁਪਇਆ ਕੁਛ ਕੁ ਇੱਦਾਂ ਇੱਧਰ ਉੱਧਰੋਂ ਤੁਹਾਡੇ ਵੀਰਾਂ ਤੋਂ ਇਕੱਠਾ ਕੀਤਾ, ਟੋਟਲ 6-7 ਲੱਖ ਰੁਪਇਆ ਲੱਗਿਆ।
ਦੇਖੋ ਯਾਰ, ਇਹਨੇ ਆਪਣੇ
ਜੇ ਹੁਣ ਤੁਸੀਂ ਮੈਨੂੰ ਕੰਸੀਡਰੇਟਰ ਨਾ ਦਿੰਦੇ ਨਾ, ਤਾਂ ਉਹ ਸਾਰਾ ਹੀ ਮਿੱਟੀ ਸੀ, ਤੇ ਜਿਹੜਾ ਮੈਂ ਲੈਟਰਿੰਗ ਬਾਥਰੂਮ ਚੱਕਿਆ ਉਹ ਤਾਂ ਚਲੋ ਹੈਗਾ ਹੀ ਹੈਗਾ ਵੀ ਸਾਰਾ ਕੁਝ ਮਿੱਟੀ ਸੀਗਾ ਜੀ, ਜੇ ਮੈਨੂੰ ਕੰਸੀਡਰੇਟਰ ਦੁਬਾਰਾ ਨਾ ਮਿਲਦਾ, ਕਿਉਂਕਿ ਉਹਦੀ ਫਿਰ ਹਾਲਤ ਖਸਤਾ ਹੋ ਜਾਣੀ ਸੀਗੀ ਜੀ।
ਧੰਨ ਨੇ ਉਹ ਮਾਂ-ਬਾਪ ਵੀ ਜਿਨ੍ਹਾਂ ਨੇ ਇਸ ਮੋਰਲ ਵੈਲਿਊਜ਼ ਨਾਲ ਇਸ ਬੱਚੇ ਦੀ ਬੜਾ ਕੀਤਾ ਹੈ ਨਾ। ਨਹੀਂ ਤਾਂ ਅਸੀਂ ਆਪਣੇ ਬੱਚਿਆਂ ਨੂੰ ਸਿਰਫ ਪੈਸੇ ਪਿੱਛੇ ਭੱਜਣਾ, ਕੈਰੀਅਰ ਪਿੱਛੇ ਭੱਜਣਾ ਸਿਖਾਉਂਦੇ ਹਾਂ, ਹੋਰ ਕੁਝ ਨਹੀਂ ਸਿਖਾਉਂਦੇ। ਇਨਸਾਨੀ ਜੀਵਨ ਦੀ ਵੈਲਿਊ ਨਹੀਂ ਸਿਖਾਉਂਦੇ, ਰਿਸ਼ਤਿਆਂ ਦੀ ਵੈਲਿਊ ਨਹੀਂ ਸਿਖਾਉਂਦੇ। ਇਹਨੇ ਆਪਣੇ ਪਿਤਾ ਜੀ ਦੇ ਰਿਸ਼ਤਿਆਂ ਦੀ ਕਦਰ ਕੀਤੀ ਹੈ। ਕਦੇ ਇਹ ਵੀ ਛੋਟਾ ਹੋਣਾ, ਕਦੇ ਇਹ ਵੀ ਜੰਮਿਆ ਹੋਣਾ, ਇਹਨੂੰ ਪਾਲਿਆ ਹੋਣਾ ਨਾ, ਅੱਜ ਮੁੱਲ ਉਤਾਰ ਰਿਹਾ। ਬਹੁਤ ਸ਼ੁਕਰ ਹੈ, ਦੇਖ ਕੇ ਬੜੀ ਖੁਸ਼ੀ ਹੋਈ।
ਹੁਣ ਉਹ ਮੇਰੇ ਤੇ ਬੋਝ, ਤੁਸੀਂ ਮੇਰੀ ਹੈਲਪ ਕੀਤੀ ਨਾ, ਤਾਂ ਉਹ ਮੇਰੇ ਫਾਦਰ ਮੇਰੇ ਤੇ ਬੋਝ ਨਹੀਂ ਹੈਗੇ। ਬੋਝ ਇਸ ਤਰ੍ਹਾਂ ਨਹੀਂ, ਜਦੋਂ ਮੈਂ ਕਿਤੇ ਬਾਹਰ ਹੋਵਾਂ, ਮੈਂ ਇਕੱਲਾ ਵਾਂ ਘਰੇ, ਜਾਂ ਮੈਂ ਕਿਤੇ ਬਾਹਰ ਹੋਵਾਂ, ਉਹ ਆਪਣਾ ਲੈਟਰਿੰਗ ਬਾਥਰੂਮ ਕਰਕੇ, ਜ਼ਿਆਦਾ ਗਰਮੀ ਹੁੰਦੀ, ਨਹਾ ਕੇ ਉਹ ਕੰਸੀਡਰੇਟਰ ਦੀ ਹੈਲਪ ਆਕਸੀਜਨ ਲਗਾ ਲੈਂਦੇ ਆ ਤੇ ਫਿਰ ਉਹਨਾਂ ਦੀ ਸੈਚੂਰੇਸ਼ਨ ਬਰਾਬਰ ਹੋ ਜਾਂਦੀ। ਮੰਨ ਲਓ ਜੇ ਉਹ 85 ਤੋਂ ਨੀਚੇ ਵੀ ਆ ਗਈ ਨਹਾਉਣ ਵੇਲੇ, ਆ ਜ਼ੋਰ ਲੱਗਦਾ ਨਾ ਲੈਟਰਿੰਗ ਬਾਥਰੂਮ ਵੇਲੇ ਜ਼ੋਰ ਲੱਗਦਾ ਵਾ, ਤਾਂ ਉਹ ਥੋੜੀ ਜਿਹੀ ਡਾਊਨ ਹੁੰਦੀ ਆ, ਉਹ ਕੰਸੀਡਰੇਟਰ ਲਾ ਕੇ ਫੇਰ ਬਰਾਬਰ ਹੋ ਜਾਂਦੀ ਹੈ ਜੀ। ਮਤਲਬ ਕਿ ਰੈਗੂਲਰ ਯੂਜ਼ ਨਹੀਂ ਕਰਦੇ ਹੁਣ। ਪਹਿਲਾਂ ਜਦੋਂ ਮੈਂ ਫਸਟ ਟਾਈਮ ਲੈ ਕੇ ਗਿਆ, ਉਦੋਂ ਦਿਨ ਦੇ ਵਿੱਚ 8 ਘੰਟੇ ਤੇ ਰਾਤ ਦੇ ਵਿੱਚ ਜ਼ਿਆਦਾ ਸੀਗਾ। ਹੁਣ ਅਸੀਂ ਰੈਗੂਲਰ ਯੂਜ਼ ਨਹੀਂ ਕਰਦੇ।
ਬਹੁਤ ਵਧੀਆ। ਸੰਗਤ ਜੀ, ਬਹੁਤ ਇੰਪੋਰਟੈਂਟ ਸੇਵਾ ਚੱਲ ਰਹੀ ਹੈ। ਪਿੰਡ ਮਦਨਹੇੜੀ ਖਰੜ ਮੋਹਾਲੀ ਦੇ ਵਿੱਚ ਖੜੇ ਹਾਂ। ਸਾਡੇ ਨਾਲ ਸੇਵਾਵਾਂ ਦੇ ਵਿੱਚ ਜੁਆਇਨ ਵੀ ਕਰੋ, ਸਾਨੂੰ ਸੰਗਤ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ। ਪਿੱਛੇ ਤੁਸੀਂ ਦੇਖ ਪਾ ਰਹੇ ਹੋ ਹਾਲਸ ਨੇ, ਹਾਲ ਨੰਬਰ 1 ਔਰ ਹਾਲ ਨੰਬਰ 2, ਇੱਧਰ ਵਿਮਨਸ ਹਾਲ ਨੇ, ਇਹ ਪੇਸ਼ੈਂਟਾਂ ਦੇ ਹਾਲ ਨੇ। ਉੱਪਰ ਵੀ ਚਾਰ ਮੰਜ਼ਲੀ ਬਣਿਆ ਹੋਇਆ। ਇੱਥੇ ਸੰਗਤ ਦੇ ਸਹਿਯੋਗ ਦੇ ਨਾਲ ਲਗਾਤਾਰ ਸੇਵਾਵਾਂ ਦੇ ਵਿੱਚ ਸਹਿਯੋਗ ਪਾਇਆ ਜਾ ਰਿਹਾ ਹੈ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਰਹਿੰਦੀ ਹੈ। ਵੀਡੀਓ ਸਾਂਝੇ ਕਰਨੇ ਨਾ ਭੁੱਲਿਓ। ਬਹੁਤ ਸਾਰੇ ਰੀੜ੍ਹ ਦੀ ਹੱਡੀ ਟੁੱਟੇ ਹੋਏ ਮਰੀਜ਼, ਜਿਨ੍ਹਾਂ ਦੀ ਲੱਤਾਂ ਨਹੀਂ ਚੱਲਦੀਆਂ, ਬਾਹਾਂ ਨਹੀਂ ਚੱਲਦੀਆਂ, ਘਰਾਂ ਦੇ ਵਿੱਚ ਬਹੁਤ ਭਿਆਨਕ ਜ਼ਖਮਾਂ 'ਚ ਪਏ ਪਏ ਘਿਸੜ ਘਿਸੜ ਕੇ ਮੌਤ ਵੱਲ ਵੱਧ ਰਹੇ ਨੇ। ਇਹਨਾਂ ਦੀ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਔਰ ਬਦਲੀਆਂ ਜਾ ਸਕਦੀਆਂ। ਇੱਥੇ ਸਾਰੀ ਸੇਵਾ ਨਿਸ਼ੁਲਕ ਚੱਲਦੀ ਹੈ, ਇੱਥੇ ਪੈਸਾ ਨਹੀਂ ਕੋਈ ਲਿਆ ਜਾਂਦਾ। ਸਾਡਾ ਇਹ ਸੁਨੇਹਾ ਪਹੁੰਚਾਉਣ ਦੇ ਵਿੱਚ ਜ਼ਰੂਰ ਮਦਦ ਕਰਿਓ।